ਪਾਵਨ ਸ਼੍ਰੀ ਅੰਮ੍ਰਿਤ ਬਾਣੀ ਦਮਾਲਾ ਸਾਹਿਬ ਅਰਪਣ ਕੀਤੇ ਨੇ।
ਉੱਥੇ ਵਾਈਟ ਵੀ ਅੰਦਰ ਹੀ ਲੈਣੀ।
ਸੋ ਆਓ ਸਾਰੀਆਂ ਸੰਗਤਾਂ ਗੁਰੂ ਦਰਬਾਰ ਦੇ ਵਿੱਚ ਪਹੁੰਚ ਕੇ ਗੁਰੂਆਂ ਦੇ ਪਾਵਨ
ਪਾਸੇ
ਕੋਇਲ ਤਰਸੇ ਅੰਬ ਕੋ, ਚਾਤ੍ਰਿਕ ਤਰਸਤ ਨੀਰ। ਰਵਿਦਾਸ ਲੋਚੇ ਦਰਸ ਕੋ, ਪ੍ਰਾਨ ਪਰਤ ਨਹੀਂ ਧੀਰ। ਸਸ ਚਕੋਰ ਸੂਰਜ ਕਮਲ, ਚਾਤ੍ਰਿਕ ਘਨ ਕੀਰੀਤ। ਰਵਿਦਾਸ ਏਵ ਮੋਹਿ ਰਾਖਿਓ, ਹਿਤ ਚਿਤ ਪੂਰਨ ਪ੍ਰੀਤ। ਚਲਤ ਹਲਤ ਬੈਠਤ ਉਠਤ, ਧਰੋ ਤੁਮਰੋ ਧਿਆਨ। ਰਵਿਦਾਸ ਮਹਾਰਾਜ, ਸਤਿਗੁਰੂ ਬਾਬਾ ਫਰੀਦ ਜੀ ਮਹਾਰਾਜ, ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ, ਸੰਤ ਭੀਲਣੀ ਜੀ ਮਹਾਰਾਜ, ਸੰਤ ਰੰਕਾ ਜੀ ਮਹਾਰਾਜ, ਸੰਤ ਬੰਕਾ ਜੀ ਮਹਾਰਾਜ, ਸੰਤ ਮੀਰਾ ਬਾਈ ਜੀ ਮਹਾਰਾਜ, ਸਮੂਹ ਗੁਰੂ ਪੁਰਸ਼ੋਂ ਕੇ ਪਾਵਨ ਚਰਨੋਂ ਕਮਲੋਂ ਸੇਵਾ ਸਿਮਰਨ ਨੇਕ ਕਮਾਈ ਦਾ ਧਿਆਨ ਪ੍ਰਸਾਦ। ਜਪੋ ਜੀ ਸਤਨਾਮ ਸਤਨਾਮ। ਜੀ ਸਤਨਾਮ ਸਤਨਾਮ। ਸ਼੍ਰੀ ਗੁਰੂ ਬਾਬਾ ਪਿੱਪਲ ਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਸਰਵਣਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਗਰੀਬਦਾਸ ਜੀ ਮਹਾਰਾਜ, ਗੁਰਗੱਦੀ ਦੇ ਮਹਾਨ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਮਹਾਰਾਜ, ਸਮੂਹ ਸੰਤੋਂ ਮਹਾਂਪੁਰਸ਼ੋਂ ਕੇ ਪਾਵਨ ਚਰਨੋਂ ਕਮਲੋਂ ਸੇਵਾ ਸਿਮਰਨ ਨੇਕ ਕਮਾਈ ਦਾ ਧਿਆਨ ਪ੍ਰਸਾਦ। ਜਪੋ ਜੀ ਸਤਨਾਮ ਸਤਨਾਮ। ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਚਰਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਵਣ ਅਬੋਲ। ਰਹਾਉ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਹਾਰੇ ਲੇਖੇ। ਕਹਿ ਰਵਿਦਾਸ ਆਸ ਲਖ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਜਪੋ ਜੀ ਸਤਨਾਮ ਸਤਨਾਮ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਪਾਤਸ਼ਾਹ ਜੀਓ, ਗੁਰੂ ਸਵਾਮੀ ਸਰਵਣਦਾਸ ਜੀ ਮਹਾਰਾਜ, ਹੇ ਅਕਾਲ ਪੁਰਖ ਅੰਤਰਜਾਮੀ, ਆਪ ਜੀਆਂ ਦੇ ਪਾਵਨ ਚਰਨਾਂ ਕਮਲਾਂ ਪਾਸ ਇਸ ਵੇਲੇ ਦੀ ਅਰਦਾਸ ਬੇਨਤੀ ਸਮੁੱਚੀਆਂ ਸੰਗਤਾਂ ਵੱਲੋਂ ਪ੍ਰਵਾਨ ਹੋਵੇ। ਸਤਿਗੁਰੂ ਸਵਾਮੀ ਸਰਵਣਦਾਸ ਜੀ ਡੇਰਾ ਸਤਖੰਡ ਬੱਲਾਂ ਦੇ ਹਜ਼ੂਰ ਮਹਾਰਾਜ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੀਆਂ ਅਸ਼ੀਰਵਾਦਾਂ, ਉਹਨਾਂ ਦੇ ਆਦੇਸ਼ਾਂ ਦੇ ਮੁਤਾਬਕ ਆਪ ਜੀ ਦੀਆਂ ਪਿਆਰੀਆਂ ਸਮੁੱਚੀਆਂ ਸੰਗਤਾਂ ਵੱਲੋਂ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਪ੍ਰਬੰਧਕ ਕਮੇਟੀ ਕੈਲਾਸ਼ ਨਗਰ ਮੁਹੱਲੇ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ, ਇਲਾਕੇ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਬੜੇ ਪ੍ਰੇਮ ਪਿਆਰ ਸਤਿਕਾਰ ਸ਼ਰਧਾ ਭਾਵਨਾ ਦੇ ਨਾਲ ਆਪ ਜੀ ਦਾ 647ਵਾਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ। ਸੱਚੇ ਪਾਤਸ਼ਾਹ ਜੀ, ਮਨ ਕਰਕੇ ਧਨ ਕਰਕੇ ਸੇਵਾਵਾਂ ਨਿਭਾਈਆਂ ਨੇ, ਸਭਨਾਂ ਦੀਆਂ ਸੇਵਾਵਾਂ ਆਪਣੇ ਚਰਨਾਂ ਕਮਲਾਂ 'ਚ ਪ੍ਰਵਾਨ ਕਰਨੀਆਂ, ਸਭਨਾਂ ਦੀਆਂ ਸ਼ੁਭ ਮਨੋਕਾਮਨਾਵਾਂ ਸੰਪੂਰਨ ਕਰਨੀਆਂ। ਸੱਚੇ ਪਾਤਸ਼ਾਹ ਜੀਓ, ਆਪਣੇ ਦਰੋਂ ਘਰੋਂ ਨਾਮ ਦਾਨ ਸੇਵਾ ਸੰਬੰਧੀਆਂ ਦਾਤਾਂ ਬਖਸ਼ਿਸ਼ ਕਰਨਾ, ਨਾਮ ਕਰਨ ਸਾਧੂ ਦਾ ਸੰਗ ਬਖਸ਼ਿਸ਼ ਕਰਨਾ, ਸ਼ੁਭ ਮਨੋਕਾਮਨਾਵਾਂ ਸੰਪੂਰਨ ਕਰਨੀਆਂ। ਸੱਚੇ ਪਾਤਸ਼ਾਹ ਜੀ, ਪ੍ਰਬੰਧਕ ਕਮੇਟੀ ਵੱਲੋਂ, ਆਪ ਜੀ ਦੇ ਗੁਰਮੁਖ ਪਰਿਵਾਰਾਂ ਵੱਲੋਂ ਆਪ ਜੀ ਦੀ ਅੰਮ੍ਰਿਤ ਬਾਣੀ ਦੇ ਸਰੂਪ ਨੂੰ ਸੁੰਦਰ ਮਾਲੇ ਦੁਸ਼ਾਲੇ ਪਹਿਨਾਏ ਗਏ, ਆਪ ਜੀ ਨੇ ਅੰਗੀਕਾਰ ਕਰਨੇ। ਤੇਰੋ ਕੀਆ ਤੁਝੇ ਕੀਆ ਅਰਪ ਨਾਮ ਤੇਰਾ ਤੂੰ ਹੀ ਚਵਰ ਫੁਲਹਾਰੇ। ਕਲਾ ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਹਰ ਸੋ ਹੀਰਾ ਛਾੜ ਕੇ ਕਰੇ ਆਈ ਆਸ, ਤੇਰੇ ਦਰ ਦੋ ਦਿਨ ਜਨਮ ਕੇ ਸੰਤ ਆਖੈ ਰਵਿਦਾਸ। ਬਹੁਤ ਜਨਮ ਵਿਛੜੇ ਤੇ ਮਾਹੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇ ਦਰਸ਼ਨ ਦੇਖੇ। ਐਸਾ ਚਾਹੂੰ ਰਾਜ ਮੈਂ, ਜਹਾਂ ਮਿਲੇ ਸਭਨ ਕੋ ਅੰਨ। ਛੋੜ ਪਰੇ ਸਭ ਸੰਵਸੈ, ਰਵਿਦਾਸ ਰਹੇ ਪ੍ਰਸੰਨ। ਰਵਿਦਾਸ ਜੇ ਗ੍ਰੰਥ ਹੈ, ਪੜੇ ਸੁਣੇ ਮਨ ਲਾਏ। ਸਭੇ ਪਦਾਰਥ ਮਿਲेंगे, ਇਸ ਸੇ ਸਭ ਬਰ ਪਾਏ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਤਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਰਬ ਭੇਖ ਭਗਵਾਨ ਕੀ ਜੈ। ਉੱਚੇ ਝੂਲਦੇ ਰਹਿਣ, ਕੌਮ ਤਰੱਕੀਆਂ ਕਰੇ ਔਰ ਸਭਨਾਂ ਜੀਵਾਂ ਦਾ ਭਲਾ ਕਰੇ, ਸਾਰੇ ਵਿਸ਼ਵ ਦੇ ਸੁੱਖ ਸ਼ਾਂਤੀ ਬਖਸ਼ਿਸ਼ ਕਰੇ। ਸੱਚੇ ਪਾਤਸ਼ਾਹ ਸਭ ਜਨ ਮਾਨਸ ਦਾ ਉਧਾਰ ਕਰੇ। ਆਓ ਸਾਰੀਆਂ ਸੰਗਤਾਂ ਮਿਲ ਕੇ ਜੋ ਹਰ ਕੇ ਨਿਸ਼ਾਨ ਸਾਹਿਬ ਹੈ, ਉਹਨਾਂ ਨੂੰ ਜੋ ਵੀ ਸੇਵਾਵਾਂ ਜਿਹੜੀਆਂ ਬਸਤਰ ਪਹਿਨਾਉਣ ਦੀਆਂ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਨੇ, ਸਾਰੀਆਂ ਸੰਗਤਾਂ ਬੜੇ ਪ੍ਰੇਮ ਪਿਆਰ ਦੇ ਨਾਲ ਮਹਾਰਾਜ।
ਜਪੋ ਸਤਿਨਾਮ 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 ਜੀ, ਸਤਿਨਾਮ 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 ਜੀ। ਜਪੋ ਸਤਿਨਾਮ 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 ਜੀ, ਸਤਿਨਾਮ ਸਤਿਨਾਮ।
ਆ ਦੇਖਣਾ, ਖੋਲ੍ਹਣਾ ਪੈਣਾ, ਇੱਥੋਂ ਖੋਲ੍ਹਣੀ ਪੈਣੀ ਸਿਲਾਈ।
ਝੰਡਾ ਚੌਹਾਂ ਜੁਗਾਂ ਤੋਂ ਝੁੱਲਦਾ ਗੁਰੂ ਰਵਿਦਾਸ ਪਿਆਰੇ ਦਾ। ਝੰਡਾ ਚੌਹਾਂ ਜੁਗਾਂ ਤੋਂ ਝੁੱਲਦਾ ਗੁਰੂ ਰਵਿਦਾਸ ਪਿਆਰੇ ਦਾ। ਝੰਡਾ ਚੌਹਾਂ ਜੁਗਾਂ
ਮਹਾਰਾਜ ਕੀ ਜੈ। ਚੱਲਦੇ ਚਲੋ ਜੀ।
ਠੀਕ ਹੈ, ਠੀਕ ਹੈ, ਚੈੱਕ ਕਰ ਲਓ।
ਸ਼ਾਨ ਮਹਾਨ ਝੁੱਲਦਾ ਛੂੰਹਦਾ ਏ ਅਸਮਾਨ।
ਇੱਥੋਂ ਫੜ ਕੇ ਰੱਖੋ, ਇੱਥੋਂ ਬੰਨ੍ਹ ਲਓ।
ਦੀ ਸ਼ਾਨ ਮਹਾਨ ਝੁੱਲਦਾ ਛੂੰਹਦਾ ਏ ਅਸਮਾਨ।
ਫੜੀ ਛੱਡ ਦੇ ਜ਼ਿਆਦਾ ਬਸ। ਉਧਰੋਂ ਅੱਗੇ ਫੜ।
ਇਸ ਝੰਡੇ ਦੀ ਸ਼ਾਨ
ਇੱਕ ਮਿੰਟ ਖਿੱਚਣਾ, ਇੱਕ ਮਿੰਟ। ਆਰਾਮ ਨਾਲ, ਆਰਾਮ ਨਾਲ। ਚਲੋ, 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 ਪਹਿਲਾਂ ਬਾਹਰ ਬਾਹਰ।
ਇਸ ਝੰਡੇ ਦੀ ਸ਼ਾਨ ਮਹਾਨ ਝੁੱਲਦਾ ਛੂੰਹਦਾ ਏ ਅਸਮਾਨ।
ਇੱਕ ਮਿੰਟ, ਇੱਕ ਮਿੰਟ, ਕਾਹਲਾ ਨਾ ਪੈ।
ਝੰਡੇ ਦੀ ਸ਼ਾਨ ਮਹਾਨ ਝੁੱਲਦਾ ਏ ਅਸਮਾਨ। ਇਸ ਝੰਡੇ ਦੀ ਸ਼ਾਨ ਝੁੱਲਦਾ ਛੂੰਹਦਾ ਏ ਅਸਮਾਨ।
ਪਹਿਲੇ ਇੱਥੇ
ਆਕਾਸ਼ ਫਰਸ਼ ਤੇ ਹੋਵੇ ਚਮਕੇ ਨੂਰ ਸਿਤਾਰੇ ਦਾ। ਝੰਡਾ ਚੌਹਾਂ ਜੁਗਾਂ ਤੋਂ ਝੁੱਲਦਾ ਗੁਰੂ ਰਵਿਦਾਸ ਪਿਆਰੇ ਦਾ।
ਰੁਕੋ, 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 ਰੁਕੋ।
ਹਰ ਸੋਹੀਲਾ ਛਾਡ ਕੇ ਕਰਮ ਆਨ ਕੀ ਆਸ, ਤਹਿ ਦੋਜਕ ਜਾਏਂਗੇ ਸਤ ਭਾਖੈ ਰਵਿਦਾਸ। ਤੇਰੀ ਰਾਗ ਸੋਹੀ ਮੋਹਿ ਮੋਹਿ ਤੋਹਿ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜੋ ਪੈ ਨਾ ਪਾਪ ਕਰੰਤਾ ਹੈ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹਮ ਤਾਰਾ। ਰਹਾਉ। ਤੁਮ ਜੋ ਨਾਇਕ ਆਸ਼ੋ ਅੰਤਰ ਜਾਮੀ, ਪ੍ਰਭ ਤੇ ਜਨ ਜਾਮੀ ਜੈ ਜਨਤੇ ਸੁਆਮੀ। ਸਰੀਰ ਆਰਾਧਨ ਮੋਕੋ ਵਿਚਾਰ ਦੇਹੋ, ਰਵਿਦਾਸੰ ਸਭ ਸਮਝਾਵੈ ਕੋ। ਜਪੋ ਜੀ ਸਤਿਨਾਮ ਸਤਿਨਾਮ। ਹਰ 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 ਹਰਿ ਹਰ ਸਿਮਰਤ ਜਨ ਕੈ ਨਿਸਤਰ ਤਰੈ। ਰਹਾਉ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਕਰ। ਨਿਰਮਤ ਨਾਮ ਜੋ ਧਿਆਇਆ, ਤੋ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਜਪੋ ਜੀ ਸਤਿਨਾਮ ਸਤਿਨਾਮ। ਸੁਖ ਸਾਗਰ ਸੁਖ ਚਿੰਤਾ ਮਨ ਕਾਮ ਤਿਨ ਜਾਕੈ, ਚਾਰ ਪਦਾਰਥ ਹਰ ਦਸਾ ਸਿਧ ਨਵ ਨਿਧ ਕਰਤਲ ਤਾਕੈ। ਹਰ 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 ਨਾ ਜਪੇ ਰਸਨਾ, ਅਵਰ ਸਭ ਤਿਆਗ ਬਚਨ ਰਚਨਾ। ਰਹਾਉ। ਨਾਨਾ ਗਿਆਨ ਪੁਰਾਨ ਵੇਦ ਵਿੱਚ 34 ਅੱਖਰ ਮਾਹੀ, ਵਿਆਸ ਵਿਚਾਰ ਕਹਿਓ ਪਰਮਾਰਥ ਰਾਮ ਨਾਮ ਸਰਨਾਹੀ। ਸਹਿ ਸਮਾਧ ਉਪਾਦ ਸੁਣ ਬੜੇ ਭਾਵ ਲਿਵ ਲਾਗੀ, ਕਹਿ ਰਵਿਦਾਸ ਪ੍ਰਗਾਸ ਹਿਰਦੈ ਤਰ ਜਨਮ ਮਰਨ ਪੈ ਭਾਗੀ।
ਰਵਿਦਾਸ ਮਹਾਰਾਜ ਕੀ ਜੈ। ਜਦੋਂ ਸਤਿਗੁਰਾਂ ਸ਼ੰਖ ਵਜਾਇਆ, ਕਾਲੀਆਂ ਦੇ ਮਾਨ ਟੁੱਟ ਗਏ। ਜਦੋਂ ਸਤਿਗੁਰਾਂ ਸ਼ੰਖ ਵਜਾਇਆ,
ਚੋਰੀ ਚੁਗਲੀ ਲਾਲਚ ਨੇ ਲਾ ਲੈ।
ਲਾਲਚ ਤੇ ਚੋਰੀ ਚੁਗਲੀ, ਲਾਲਚ ਨੇ ਲਾ ਲਏ ਡੇਰੇ। ਚੋਰੀ ਤੇ ਚੋਰੀ ਚੁਗਲੀ, ਲਾਲਚ ਨੇ ਲਾ ਲਏ ਡੇਰੇ।
ਓ ਭਗਤੀ ਨੂੰ ਕਰੀਂ ਮਨਜ਼ੂਰ, ਮਾਲਿਕਾ, ਚੜ੍ਹੇ ਤੇਰੇ ਨਾਮ ਦਾ ਸਰੂਰ।
ਦਾਤਿਆ, ਚੜ੍ਹੇ ਤੇਰੇ ਨਾਮ ਦਾ ਸਰੂਰ। ਪ੍ਰੀਤਮਾ, ਚੜ੍ਹੇ ਤੇਰੇ ਨਾਮ ਦਾ ਸਰੂਰ।
ਕੁੱਲੀਆਂ ਵਿੱਚ ਦਿਨ ਕੱਟਦੇ ਨੇ, ਕਦ ਤੱਕ ਸਹਿ ਲੈਣ ਵਰਤਾਰੇ।
ਕੁੱਲੀਆਂ ਵਿੱਚ ਦਿਨ ਕੱਟਦੇ ਨੇ, ਕਦ ਤੱਕ ਸਹਿ ਲੈਣ ਵਰਤਾਰੇ।
ਬਖਸ਼ੇ ਦੁਨੀਆ ਨੂੰ ਚੀਜ਼ਾਂ।
ਪੂਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਵਿੱਚ। ਔਰ ਜੋ ਇਸ ਚੈਨਲ ਦੇ MD ਨੇ, ਉਹ ਸੋਨੂ ਅੰਬੇਡਕਰ ਜੀ, ਉਹ ਵੀ ਤੁਹਾਡੇ ਵਿੱਚ ਇੱਥੇ ਵਿਰਾਜਮਾਨ ਨੇ। ਆਪ ਜੀ ਦੇ ਚੈਨਲ ਦੇ ਨਾਲ ਲਾਈਵ ਤੁਹਾਡਾ ਚੈਨਲ ਤੋਂ ਇਹ ਪ੍ਰਸਾਰਣ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਦਾ ਚੱਲ ਰਿਹਾ ਹੈ ਜੀ।
ਬੜਾ ਹੀ ਆਨੰਦਮਈ ਸਮਾਂ, ਆਨੰਦਮਈ ਸਮਾਂ ਪ੍ਰਾਪਤ ਕਰਨੇ ਵਾਸਤੇ ਸਾਡੇ ਵਿੱਚ ਸਾਰੀ ਸੰਗਤ ਦੂਰੋਂ ਪਾਰੋਂ, ਮੁਹੱਲਾ ਨਿਵਾਸੀ, ਦਰਜਾ ਬਦਰਜਾ ਸਾਧ ਸੰਗਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦਾ ਆਸ਼ੀਰਵਾਦ ਲੈਣ ਵਾਸਤੇ ਪਹੁੰਚੀ। ਅਸੀਂ ਸਾਰੀ ਸੰਗਤ ਦਾ, ਸਾਰੇ ਆਏ ਹੋਏ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕਮੇਟੀ ਵੱਲੋਂ ਸਾਰਿਆਂ ਨੂੰ ਜੀ ਆਇਆਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪ ਸਾਰਿਆਂ ਤੇ ਮਿਹਰ ਭਰਿਆ ਹੱਥ ਕਰਨ। ਗੁਰੂ ਰਵਿਦਾਸ ਮਹਾਰਾਜ ਜੀ ਆਪ ਜੀ ਤੇ ਅਪਾਰ ਕਿਰਪਾ ਕਰਨ। ਸਤਿਗੁਰੂ ਰਵਿਦਾਸ ਧਰਮ ਸਮਾਜ ਸਰਦਸ ਦੇ ਮਹਿਮਾਨ ਜੋ ਪ੍ਰੈਜ਼ੀਡੈਂਟ ਨੇ ਡਾਕਟਰ ਸੋਢੀ ਜੀ, ਸਤੀਸ਼ ਸੋਢੀ ਜੀ, ਪ੍ਰਧਾਨ ਜੀ, ਐਡਵੋਕੇਟ ਵਿਜੇ ਕੁਮਾਰ ਜੀ, ਰਮੇਸ਼ ਮੱਲ ਜੀ, ਸੈਕਟਰੀ ਸਾਹਿਬ ਸੋਨੂ ਜੀ, ਸ਼ੰਕਰ ਦਾਸ ਲੋਈ ਜੀ, ਹਰਮੇਸ਼ ਜਨਾਗਲ ਜੀ ਸਾਡੇ ਵਿੱਚ ਪਹੁੰਚੇ ਨੇ। ਅਸੀਂ ਸਾਰੇ ਆਪਣੇ ਛੋਟੇ ਵੱਡੇ ਸੱਜਣ ਮਿੱਤਰਾਂ ਦਾ, ਭਰਾਵਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ
ਆਓ ਸੰਗਤੋ ਦਰਸ਼ਨ ਕਰੀਏ ਰੱਬ ਕਾਂਚੀ ਵਿੱਚ ਆਨ, ਚੰਨ ਮਾਂ ਕਲਸਾਂ ਦਾ। ਜਿਸ ਨੇ ਜੱਗ ਰੁਸ਼ਨਾਇਆ, ਚੰਨ ਮਾਂ ਕਲਸਾਂ ਦਾ।
ਜਿਸ ਨੇ ਜੱਗ ਰੁਸ਼ਨਾਇਆ, ਚੰਨ ਮਾਤਾ ਕਲਸਾਂ ਦਾ। ਜਿਸ ਨੇ ਜੱਗ ਰੁਸ਼ਨਾਇਆ, ਚੰਨ ਮਾਤਾ ਕਲਸਾਂ ਦਾ।
ਆਓ ਸੰਗਤੋ ਦਰਸ਼ਨ ਕਰੀਏ, ਆਓ ਸੰਗਤੋ ਦਰਸ਼ਨ ਕਰੀਏ ਰੱਬ ਕਾਂਚੀ ਵਿੱਚ ਆਨ, ਚੰਨ ਮਾਂ ਕਲਸਾਂ ਦਾ।
ਜਿਸ ਨੇ ਜੱਗ ਰੁਸ਼ਨਾਇਆ, ਚੰਨ ਮਾਤਾ ਕਲਸਾਂ ਦਾ। ਜਿਸ ਨੇ ਜੱਗ ਰੁਸ਼ਨਾਇਆ, ਚੰਨ ਮਾਤਾ ਕਲਸਾਂ ਦਾ।
ਦੁਨੀਆ ਦਾ ਦਰਦੀ ਹਾਂ, ਦੁਨੀਆ ਦਾ ਦਰਦ ਵੰਡਾਵਾਂਗਾ। ਕਾਂਸ਼ੀ ਸ਼ਹਿਰ ਮਾਤਾ ਕਲਸਾ ਦੇ ਘਰ ਰੂਪ ਧਾਰ ਕੇ ਆਵਾਂਗਾ। ਅਕਾਲ ਪੁਰਖ ਆਪਣਾ ਰੂਪ ਗੁਰੂ ਰਵਿਦਾਸ ਮਹਾਰਾਜ ਦਾ। ਪਿਆਰੀ ਸਾਧ ਸੰਗਤ ਜੀ, ਮਾਤਾ ਕਲਸਾ, ਪਿਤਾ ਸੰਤੋਖ ਦਾਸ, ਗੋਤ ਜੱਸਲ, ਪਿੰਡ ਗਵਰਧਨਪੁਰ, ਕਾਂਸ਼ੀ ਬਨਾਰਸ ਵਿੱਚ ਗੁਰੂ ਰਵਿਦਾਸ ਮਹਾਰਾਜ ਦਾ ਆਗਮਨ ਹੋਇਆ। ਇੱਕ ਕਵੀ ਲਿਖਦਾ, 1433 ਈਸਵੀ, ਮਾਘ ਸੁਦੀ ਪੰਦਰਾਸ, ਦੁਖੀਓਂ ਕੇ ਕਲਿਆਣ ਹਿਤ, ਪ੍ਰਗਟੇ ਗੁਰੂ ਰਵਿਦਾਸ। ਜਦੋਂ ਗੁਰੂ ਰਵਿਦਾਸ ਮਹਾਰਾਜ ਦਾ ਆਗਮਨ ਹੋਇਆ, ਦੱਸਦੇ ਵਿਦਵਾਨ ਕਿ ਜਿਹੜੀ ਭਾਨੀ ਦਾਈ ਸੀ, ਉਹ ਪਿਆਰੀ ਸੱਸ ਬਿਰਧ ਹੋ ਚੁੱਕੀ, ਅੱਖਾਂ ਤੋਂ ਨੇਤਰਾਂ ਤੋਂ ਨਿਗਾਹ ਮਾਤਾ ਦੀ ਚਲੇ ਗਈ। ਜਦੋਂ ਗੁਰੂ ਰਵਿਦਾਸ ਮਹਾਰਾਜ ਦਾ ਆਗਮਨ ਹੋਇਆ, ਜਦੋਂ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਨੂੰ ਉਸ ਮਾਤਾ ਦੇ ਹੱਥ ਲੱਗੇ, ਦੱਸਦੇ ਵਿਦਵਾਨ ਮੁੜ ਕੇ ਉਸ ਮਾਤਾ ਦੀ ਅੱਖਾਂ ਦੀ ਲਾਈਟ ਮੁੜ ਵਾਪਸ ਆ ਗਈ। ਪਿਤਾ ਸੰਤੋਖ ਦਾਸ ਨੂੰ ਦੱਸਦੀ ਹੈ, ਸੰਤੋਖ ਦਾਸ, ਮੈਨੂੰ ਸਾਰੇ ਦੀਂਹਦਾ ਘਰ-ਬਾਰ, ਇਹ ਜਿਹੜਾ ਤੇਰਾ ਪੁੱਤਰ ਘਰ ਤੇਰੇ ਜਨਮ ਹੋਇਆ ਹੈ ਨਾ, ਜਿਹੜਾ ਪੁੱਤਰ, ਇਹ ਸਧਾਰਨ ਬਾਲਕ ਨਹੀਂ, ਇਹ ਅਕਾਲ ਪੁਰਖ ਦਾ ਰੂਪ।
ਬੇਨਤੀ ਕਰਦਾ, ਆਓ ਆਪਾਂ ਸਾਰੇ ਹੀ ਸਤਿਗੁਰੂ ਰਵਿਦਾਸ ਦੇ ਦਰਸਾਏ ਹੋਏ ਰਸਤੇ ਤੇ ਚੱਲਦੇ ਹੋਏ, ਜਿਨ੍ਹਾਂ ਨੇ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਹੈ, ਜਿਨ੍ਹਾਂ ਨੇ ਕਿਹਾ ਸੀ ਵੀ ਐਸਾ ਰਾਜ ਹੋਣਾ ਚਾਹੀਦਾ ਜਿੱਥੇ ਸਾਰਿਆਂ ਨੂੰ ਅੰਨ ਮਿਲੇ, ਔਰ ਉਹਨਾਂ ਦੇ ਦਰਸਾਏ ਹੋਏ ਰਸਤੇ ਤੇ ਚੱਲਦੇ ਹੋਏ ਮਾਨਵਤਾ ਦੀ ਸੇਵਾ ਕਰੀਏ, ਸਮਾਜ ਦੀ ਸੇਵਾ ਕਰੀਏ, ਧਰਮ ਦੀ ਸੇਵਾ ਕਰੀਏ, ਲੋੜਵੰਦਾਂ ਦੀ ਮਦਦ ਕਰੀਏ। ਔਰ ਸਾਡੀ ਜਿਵੇਂ ਕਿ ਕਮਿਸ਼ਨਰ ਸਾਹਿਬ ਦੱਸ ਰਹੇ ਸੀ ਵੀ ਇਤਿਹਾਸ ਬਾਰੇ, ਤੇ ਆਪਣੇ ਜਿਹੜੇ ਆਉਣ ਵਾਲੀ ਪਨੀਰੀ, ਆਉਣ ਵਾਲੀ ਜਨਰੇਸ਼ਨ ਆ, ਤੇ ਉਹਨਾਂ ਨੂੰ ਵੀ ਆਪਣੇ ਗੁਰੂਆਂ ਦਾ, ਪੀਰਾਂ ਦਾ ਇਤਿਹਾਸ ਦੱਸੀਏ, ਤਾਂ ਕਿ ਉਹ ਵੀ ਉਹਨਾਂ ਦਾ ਆਸ਼ੀਰਵਾਦ, ਓਟ ਆਸਰਾ ਲੈ ਕੇ ਆਪਣੇ ਮਾਂ-ਬਾਪ ਦੀ ਸੇਵਾ ਕਰਨ, ਆਪਣੇ ਮਾਂ-ਬਾਪ ਦਾ ਸਤਿਕਾਰ ਕਰਨ, ਵੱਡਿਆਂ ਦਾ ਸਤਿਕਾਰ ਕਰਨ। ਔਰ ਇੰਨਾ ਹੀ ਕਹਿੰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਸਤਿਗੁਰੂ ਰਵਿਦਾਸ ਦੇ ਜਨਮ ਪ੍ਰਕਾਸ਼ ਦਿਹਾੜੇ ਤੇ ਲੱਖ ਲੱਖ ਵਧਾਈ, ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਪਿਆਰੀ ਸਾਧ ਸੰਗਤ ਜੀ, ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 647ਵਾਂ ਗੁਰਪੁਰਬ ਕੈਲਾਸ਼ ਨਗਰ, ਬਸਤੀ ਜੋਧੇਵਾਲ, ਗਲੀ ਨੰਬਰ 3, ਲੁਧਿਆਣਾ ਵਿਖੇ ਬੜੀ ਸ਼ਰਧਾ ਦੇ ਨਾਲ, ਬੜੀ ਧੂਮ-ਧਾਮ ਦੇ ਨਾਲ ਸਾਰੀ ਸੰਗਤ ਵੱਲੋਂ, ਸਾਰੇ ਮੁਹੱਲੇ ਵੱਲੋਂ ਮਨਾਇਆ ਜਾ ਰਿਹਾ ਹੈ। ਆਪ ਸਾਰੀ ਸੰਗਤ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੀ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪ ਸਾਰੀਆਂ ਸੰਗਤਾਂ ਤੇ ਜੋ ਗੁਰੂ ਘਰ ਦੇ ਵਿੱਚ ਹਾਜ਼ਰੀ ਲਗਵਾਉਣ ਆਈਆਂ ਹੋਈਆਂ ਨੇ ਔਰ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪ ਜੀ ਦਾ ਆਸ਼ੀਰਵਾਦ, ਆਪ ਜੀ ਦੀ ਕਿਰਪਾ ਬਖਸ਼ਣ, ਬਖਸ਼ਿਸ਼ ਕਰਨ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਫਰਮਾਨ ਹੈ, ਜੋ ਹੁਕਮ ਹੈ, ਸਤਿਗੁਰਾਂ ਨੇ ਕਿਹਾ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬੜੀ ਅਪਾਰ ਕਿਰਪਾ ਹੈ ਸਾਰੇ ਸਮਾਜ ਦੇ ਉੱਪਰ, ਸਾਰੀ ਸ੍ਰਿਸ਼ਟੀ ਉੱਪਰ, ਸਾਰੀ ਸੰਗਤ ਉੱਪਰ, ਸਾਰੀ ਕਾਇਨਾਤ ਦੇ ਉੱਪਰ। ਇਹ ਖੁਦ ਮਾਲਕ ਅੱਜ ਤੋਂ 647 ਸਾਲ ਪਹਿਲਾਂ ਇਸ ਸੰਸਾਰ 'ਤੇ ਆਏ, ਦੀਨ ਦੁਖੀਆਂ ਨੂੰ ਤਾਰਨੇ ਵਾਸਤੇ, ਉਹਨਾਂ ਦਾ ਕਲਿਆਣ ਕਰਨੇ ਵਾਸਤੇ ਇਹਨਾਂ ਨੇ ਇਸ ਸੰਸਾਰ ਦੇ ਉੱਪਰ ਆਪਣਾ ਅਵਤਾਰ ਧਾਰਿਆ ਔਰ ਸਾਡੇ ਵਰਗੇ ਨਿਮਾਣਿਆਂ ਨੂੰ, ਨਿਤਾਣਿਆਂ ਨੂੰ, ਨਿਤਾੜਿਆ ਹੋਇਆਂ ਨੂੰ, ਜਿਨ੍ਹਾਂ ਨੂੰ ਇਸ ਸੰਸਾਰ ਦੇ ਉੱਪਰ ਕੁਛ ਇਹੋ ਜਿਹੇ ਵਰਗ ਦੇ ਲੋਕ ਜਿਨ੍ਹਾਂ ਨੇ ਕੋਈ ਥਾਂ ਨਹੀਂ ਛੱਡੀ, ਕੋਈ ਰਹਿਣ ਵਾਸਤੇ ਟਿਕਾਣਾ ਨਹੀਂ ਦਿੱਤਾ, ਕੋਈ ਪਾਣੀ ਪੀਣ ਦਾ ਅਧਿਕਾਰ ਨਹੀਂ ਦਿੱਤਾ, ਕਈ ਇਹੋ ਜਿਹੀਆਂ ਕੁਰੀਤੀਆਂ ਜੋ ਸਮਾਜ ਦੇ ਵਿੱਚ ਵਿਚਰੀਆਂ ਹੋਈਆਂ ਸੀਗੀਆਂ, ਫੈਲੀਆਂ ਹੋਈਆਂ ਸੀਗੀਆਂ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆ ਕੇ ਉਹਨਾਂ ਕੁਰੀਤੀਆਂ ਨੂੰ, ਉਹਨਾਂ ਬੁਰਾਈਆਂ ਨੂੰ ਆਪਣੀਆਂ ਕੁਰਬਾਨੀਆਂ ਦੇ ਨਾਲ, ਆਪ ਜੀ ਦੀ ਬਾਣੀ ਦੇ ਨਾਲ ਉਹਨਾਂ ਕੁਰੀਤੀਆਂ ਨੂੰ, ਉਹਨਾਂ ਬੁਰਾਈਆਂ ਨੂੰ ਦੂਰ ਕਰਕੇ ਸਾਰੇ ਸੰਸਾਰ ਨੂੰ ਤਾਰਨ ਦਾ ਕੰਮ ਕੀਤਾ। ਔਰ ਅੱਜ ਉਹਨਾਂ ਦੀ ਕੋਟਨ ਕੋਟਨ ਉਹਨਾਂ ਨੂੰ ਨਮਨ ਹੈ, ਕੋਟਨ ਕੋਟਨ ਉਹਨਾਂ ਦੇ ਚਰਨਾਂ ਨੂੰ ਨਮਨ ਹੈ ਕਿ ਅਸੀਂ ਅੱਜ ਪੂਰਾ ਜੋ ਸਮਾਜ ਹੈ, ਜੋ ਪੂਰਾ ਵਰਗ ਹੈ, ਬੜੀ ਧੂਮ-ਧਾਮ ਦੇ ਨਾਲ, ਬੜੀ ਸ਼ਰਧਾ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ, ਉਹਨਾਂ ਦੀ ਕਿਰਪਾ ਦੇ ਨਾਲ, ਉਹਨਾਂ ਦੇ ਗੁਰਪੁਰਬ, ਉਹਨਾਂ ਦੇ ਜਨਮ ਦਿਨ ਦੇ ਦਿਹਾੜੇ ਖੁਸ਼ੀਆਂ ਮਨਾਉਂਦੇ ਆ ਔਰ ਉਹਨਾਂ ਦਾ ਪਰਉਪਕਾਰ ਹੈ। ਇਹ ਜੋ ਸਾਡੇ ਅਨੇਕਾਂ ਮਹਾਂਪੁਰਸ਼ ਹੋਏ ਨੇ, ਅਸੀਂ ਉਹਨਾਂ ਨੂੰ ਵੀ ਕੋਟਨ ਕੋਟਨ ਨਮਨ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਜੀਵਨ ਨੂੰ ਸੁਧਾਰਨੇ ਵਾਸਤੇ, ਸਾਡੀ ਜੋ ਜੀਵਨ ਸ਼ੈਲੀ ਇਹੋ ਜਿਹੀ ਸੀ ਕਿ ਕੋਈ ਸਾਨੂੰ ਦੇਖ ਕੇ ਰਾਜ਼ੀ ਨਹੀਂ ਸੀ, ਕੋਈ ਦੇਖ ਕੇ ਸਾਨੂੰ ਖੁਸ਼ ਨਹੀਂ ਸੀ, ਔਰ ਇਹਨਾਂ ਨੇ ਸਾਨੂੰ ਇਹੋ ਜਿਹਾ ਤਾਜ ਪਹਿਨਾਇਆ ਕਿ ਸਾਡਾ ਜੀਵਨ ਜੋ ਹੈ ਇਹਨਾਂ ਦੇ ਚਰਨਾਂ ਵਿੱਚ ਸਮਰਪਿਤ ਹੈ। ਇਹਨਾਂ ਦੀ ਜੋ ਬਾਣੀ ਹੈ, ਇਹਨਾਂ ਦਾ ਜੋ ਪਿਆਰ ਹੈ, ਜੋ ਇਹਨਾਂ ਦੀਆਂ ਬਖਸ਼ੀਆਂ ਹੋਈਆਂ ਵਿਚਾਰਧਾਰਾ ਨੇ, ਔਰ ਸਾਰੀ ਸੰਗਤ ਦੇ ਚਰਨਾਂ ਵਿੱਚ ਵੀ ਇਹ ਬੇਨਤੀ ਹੈ ਕਿ ਇਹਨਾਂ ਦੀ ਵਿਚਾਰਧਾਰਾ ਦੇ ਨਾਲ ਜੁੜ ਕੇ ਆਪਣਾ ਜੀਵਨ ਜਿਹੜਾ ਹੈਗਾ ਉਹ ਬਤੀਤ ਕਰੀਏ। ਔਰ ਦੂਜੇ ਮਹਾਂਪੁਰਸ਼ ਸਾਡੇ ਭੀਮ ਰਾਓ ਬਾਬਾ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਪੂਰਾ ਬੰਸ ਆਪਣਾ ਵਾਰ ਕੇ, ਸਰਬੰਸ ਵਾਰ ਕੇ ਸਾਨੂੰ ਇਹ ਹੱਕ ਅਧਿਕਾਰ ਲੈ ਕੇ ਦਿੱਤੇ ਔਰ ਸਾਨੂੰ ਤੇ ਇਹਨਾਂ ਬੁਰਾਈਆਂ ਤੋਂ ਉਹਨਾਂ ਨੇ ਵੀ ਦੂਰ ਕੀਤਾ, ਉਹਨਾਂ ਚੋਂ ਉਹਨਾਂ ਨੇ ਕੱਢਿਆ। ਜਿੱਥੇ ਇਹ ਕਈ ਗੱਲਾਂ ਜਿਹੜੀਆਂ ਸੀਗੀਆਂ, ਉਹ ਸਾਨੂੰ ਨੀਵੇਂ ਹੋਣ ਦਾ ਅਹਿਸਾਸ ਦਿਵਾਉਂਦੀਆਂ ਸਨ ਔਰ ਉਹਨਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ, ਆਪਣੇ ਬੱਚੇ ਤੱਕ ਵਾਰ ਕੇ ਇਹ ਸਾਰੀਆਂ ਖੁਸ਼ੀਆਂ ਉਹਨਾਂ ਨੇ ਵੀ ਸਾਨੂੰ ਬਖਸ਼ੀਆਂ। ਅਸੀਂ ਉਹਨਾਂ ਨੂੰ ਵੀ ਇਸ ਸਤਿਗੁਰੂ ਰਵਿਦਾਸ ਮਹਾਰਾਜ ਦੇ ਦਿਹਾੜੇ ਤੇ ਉਹਨਾਂ ਨੂੰ ਵੀ ਨਮਨ ਕਰਦੇ ਹਾਂ, ਉਹਨਾਂ ਦੇ ਵੀ ਚਰਨਾਂ ਦੀ ਬੰਦਨਾ ਕਰਦੇ ਹਾਂ। ਔਰ ਸਾਧ ਸੰਗਤ ਜੀ, ਆਪ ਸਾਰਿਆਂ ਨੂੰ ਬੇਨਤੀ ਅਰਦਾਸਾਂ, ਗੁਰੂ ਘਰ ਦੀਆਂ ਖੁਸ਼ੀਆਂ ਆਪ ਸਾਰਿਆਂ ਨੂੰ ਮਿਲਣ। ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪ ਸਾਰੀਆਂ ਸੰਗਤਾਂ ਤੇ, ਦੇਸਾਂ ਵਿਦੇਸਾਂ ਵਿੱਚ ਬੈਠੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਕਰਨ, ਆਪ ਜੀ ਦੇ ਚਰਨਾਂ ਦਾ ਪਿਆਰ ਬਖਸ਼ਣ, ਆਪ ਜੀ ਦੀ ਬਾਣੀ ਨਾਲ ਜੋੜਨ, ਆਪ ਜੀ ਦੇ ਗੁਰੂ ਘਰਾਂ ਦੇ ਨਾਲ ਜੋੜਨ ਕਿ ਇਹ ਜੀਵਨ ਇਸ ਸੰਸਾਰ ਤੇ ਆਇਆ ਹੋਇਆ ਸਾਰਿਆਂ ਦਾ ਸਫਲ ਹੋ ਜਾਵੇ। ਇਸ ਤਰ੍ਹਾਂ ਹੀ ਧੂਮ-ਧਾਮ ਦੇ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਹਰ ਸਾਲ ਲੜੀਵਾਰ ਲੜੀ ਮਨਾਉਂਦੇ ਰਹੀਏ ਔਰ ਆਪਣਾ ਜੀਵਨ ਜੋ ਹੈ ਇਹਨਾਂ ਦੇ ਚਰਨਾਂ ਵਿੱਚ ਸਮਰਪਿਤ ਹੁੰਦਾ ਰਵੇ ਔਰ ਇਹਨਾਂ ਦੀ ਬਾਣੀ ਦੇ ਨਾਲ ਜੁੜ ਕੇ ਇਹ ਜੀਵਨ ਪਾਰ ਹੋ ਜਾਵੇ। ਸਾਧ ਸੰਗਤ ਜੀ, ਇਹੀ ਬੇਨਤੀ ਅਰਦਾਸਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਕਰਦੇ ਹੋਏ, ਜੈ ਗੁਰਦੇਵ, ਧੰਨ ਗੁਰਦੇਵ ਜੀ।